ਤਕਰੀਬਨ ਇੱਕ ਮਹੀਨਾ ਹੀ ਪਹਿਲਾਂ ਦੁਬਈ ਤੋਂ ਆਏ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਮੌਤ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮੁਗਲਾਨੀ ਵਿਖੇ 30 ਸਾਲਾ ਬਲਦੇਵ ਸਿੰਘ ਪੁੱਤਰ ਦਲੀਪ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਭਰਾ ਅਤੇ ਭੈਣ ਨੇ ਦੱਸਿਆ, ਮ੍ਰਿਤਕ ਨੌਜਵਾਨ ਬਲਦੇਵ ਸਿੰਘ ਤਕਰੀਬਨ ਇੱਕ ਮਹੀਨਾ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ ਤਾਂ ਹੁਣ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਉਹਨਾਂ ਦੱਸਿਆ, ਬੀਤੇ ਕੱਲ੍ਹ ਸ਼ਾਮ ਸਮੇਂ ਪਿੰਡ ਦੇ ਕੁਝ ਨੌਜਵਾਨ ਉਸ ਨੂੰ ਘਰੋਂ ਬੁਲਾ ਕੇ ਲੈ ਗਏ, ਬਾਹਰ ਲੈ ਗਏ। ਉਸ ਨੂੰ ਜ਼ਿਆਦਾ ਨਸ਼ੇ ਦੀ ਓਵਰਡੋਜ਼ ਦੇਣ ਤੋਂ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਨੂੰ ਸਾਡੇ ਘਰ ਵਿੱਚ ਸੁੱਟ ਕੇ ਚਲੇ ਗਏ। ਮ੍ਰਿਤਕ ਨੌਜਵਾਨ ਬਲਦੇਵ ਸਿੰਘ ਵਿਆਹਿਆ ਹੋਇਆ ਹੈ। ਉਸ ਦਾ ਇੱਕ ਤਕਰੀਬਨ 5 ਮਹੀਨਿਆਂ ਦਾ ਪੁੱਤਰ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਕੀ ਨਾਮ ਆ?
ਰਾਜਪੁਰ ਦਾ।
ਜਿਹੜਾ ਮਰਿਆ ਉਹਦਾ ਨਾਮ ਕੀ ਸੀ?
ਬਲਦੇਵ ਸਿੰਘ।
ਕੀ ਲੱਗਦਾ ਸੀ ਤੁਹਾਡਾ?
ਭਰਾ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਸਰ ਇਦਾਂ ਵੀ ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਕੋਠਾ ਆਇਆ, ਕੋਠਾ ਆਇਆ, ਆ ਗਿਆ, ਠੀਕ ਆ। ਮੁੜ ਕੇ ਸਰ ਇਹ ਮਤਲਬ ਵੀ ਇੱਧਰ ਮੁੰਡੇ ਆਏ ਲੈ ਗਏ ਤੇ ਉਹ ਨਾ ਲਿਆਏ ਜਿੱਥੇ ਤਾਂ ਮੁੱਕਾ ਹੀ ਪਿਆ ਸੀ, ਲੱਟ ਪਤਾ ਨੀ ਮੋਟਰਸਾਈਕਲ ਦੇ ਵਿੱਚ ਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤੇ।
ਕਿੱਦਾਂ ਮੌਤ ਹੋਈ?
ਨਸ਼ੇ ਕਾਰਨ ਸਰ ਹੋਈ ਹੈ। ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਇਆ, ਇਹਨਾਂ ਸਰ ਜ਼ਿਆਦਾ ਲਵਾਤਾ।
ਅੱਛਾ, ਤੇ ਮ੍ਰਿਤਕ ਦਾ ਵਿਆਹ ਹੋਇਆ ਸੀ?
ਹਾਂਜੀ, ਵਿਆਹ ਹੈ।
ਬੱਚੇ ਹੈਗੇ?
ਆਹ ਬੱਚਾ ਹੈਗਾ 5 ਮਹੀਨੇ ਦਾ।
ਠੀਕ ਹੈ ਜੀ, ਤੇ ਕੀ ਮੰਗ ਕੀ ਕਰਦੇ ਜੀ ਸਰਕਾਰ ਕੋਲੋਂ?
ਸਰ ਮੰਗ ਅਸੀਂ ਇਹੋ ਕਰਦੇ ਵੀ ਇਹਨਾਂ ਨੂੰ ਕੁਛ ਨਾ ਕੁਛ ਮਿਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ, ਬੱਚਾ ਨਿੱਕਾ ਜਿਹਾ 5 ਮਹੀਨਿਆਂ ਦਾ ਸਾਰਾ ਸਰ।
ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ, ਕੀ ਕਹਿਣਾ ਚਾਹੋਗੇ?
ਸਰ ਇਹੋ ਆਨੇ ਵੀ ਨਸ਼ੇ ਤੇ ਠੱਲ ਪਾਈ ਜਾਵੇ।
ਹਾਂ ਵੀਰ।
ਮੇਰਾ ਸਰ ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ, ਜਿਹੜਾ ਮੌਤ ਹੋਈ ਹੈ ਉਹ ਕੌਣ ਸੀ, ਕੀ ਲੱਗਦਾ ਹੈ ਤੁਹਾਡਾ?
ਉਹ ਭਰਾ ਹੀ ਮੇਰਾ ਛੋਟਾ।
ਕੀ ਨਾਮ ਸੀ?
ਬਲਦੇਵ ਸਿੰਘ।
ਕਿੱਦਾਂ ਮੌਤ ਹੋਈ ਹੈ, ਕੀ ਗੱਲਬਾਤ ਹੋਈ ਸਾਰੀ?
ਸਰ ਮੌਤ ਉਹਦੀ ਇਹੋ ਹੀ ਮੇਰੇ ਹਿਸਾਬ ਨਾਲ ਟੀਕੇ ਕਰਨੀ ਹੋਈ ਆ। ਦੋ ਮੁੰਡਿਆਂ ਨੇ ਘਰੋਂ ਖੜਿਆ ਸੀ ਤੇ ਘਰੇ ਛੱਡ ਗਏ ਆ ਜਦੋਂ ਪੂਰਾ ਆ ਗਿਆ ਵਾ।
ਕੀ ਕੰਮ ਕਾਰ ਕਰਦਾ ਸੀ?
ਕੰਮ ਕਰ ਇਹੋ ਦਿਹਾੜੀ ਧੱਪਾ ਸੀ।
ਤੇ ਕਿੰਨੇ ਕੁ ਚਿਰ ਤੋਂ ਮਤਲਬ ਇਹ ਨਸ਼ੇ ਦੀ ਦਲਦਲ 'ਚ ਫਸਿਆ ਸੀ, ਤੁਹਾਨੂੰ ਪਤਾ ਸੀ ਕੁਛ?
ਨਹੀਂ, ਇਹ ਗੱਲ ਦਾ ਨਹੀਂ ਸਰ ਪਤਾ। ਹਾਂਜੀ।
ਤੇ ਹੁਣ ਜਦੋਂ ਇਹ ਘਟਨਾ ਹੋਈ ਹੈ, ਕਿੱਦਾਂ ਹੋਈ, ਕਿਹਨਾਂ ਦੇ ਘਰ ਸੀ, ਕੀ ਗੱਲਬਾਤ ਹੋਈ?
ਉਹ ਲਾਗੇ ਤੇ ਗਵਾਂਢੀਆਂ ਘਰ ਇੱਕ।
ਅੱਛਾ ਜੀ।
ਉਹਨਾਂ ਦੇ ਘਰੋਂ ਉਹ ਪਹਿਲਾਂ ਮੇਰੀ ਭੈਣ ਹੀ, ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ।
ਭੈਣ ਤੁਹਾਡੀ ਉਹਦੇ ਪਿੱਛੇ ਗਈ ਸੀ, ਭਰਾ ਤੁਹਾਡਾ?
ਪਿੱਛੇ ਪਿੱਛੇ ਗਈ।
ਅੱਛਾ ਜੀ।
ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਏ ਇਹਨੂੰ।
ਘਰੇ ਜਦੋਂ ਡੈਥ ਹੋ ਗਈ, ਉਦੋਂ ਸੁੱਟ ਕੇ ਗਏ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਸਰਕਾਰ ਕੋ ਵੀ ਇਹਨੂੰ ਨਸ਼ੇ ਨੂੰ ਠੱਲ ਪਾਈ ਜਾਵੇ ਕਿ।
ਤੇ ਮ੍ਰਿਤਕ ਦੇ ਵਿਆਹ ਆਇਆ, ਕਿੰਨੇ ਬੱਚੇ ਆ?
ਇੱਕੋ ਮੁੰਡਾ ਵਾ। ਉਹ ਵੀ 5 ਮਹੀਨੇ ਦਾ ਸਰ।